ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਹਾਂ ਅੱਜ Patto Heera Singh, area Nihal Singh ਵਾਲਾ ਦਾ ਲਾਗੇ ਹੀ ਪੈਂਦਾ ਹੈ ਸ਼ਹਿਰ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਬਾਈ। ਤੇ ਤੁਹਾਨੂੰ ਦੱਸ ਦਈਏ ਵੀਰ ਬੈਠੇ ਨੇ ਤੇ ਨਾਲ ਕਬੂਤਰ ਜਾਲ 'ਚ ਪਾਏ ਨੇ ਕੁਝ ਜਿਹੜੇ 2023 ਦੇ ਵਿੱਚ ਬਾਜ਼ੀਆਂ ਜਿੱਤੇ ਨੇ। ਉਰੇ ਦੱਸ ਦਈਏ ਆਏ ਸੀ ਜੀ ਹੂਟਰ ਸਿਸਟਮ ਲਾਉਣ ਲਈ, ਕਿਉਂਕਿ ਚੋਰੀ ਕਿਤੇ ਵੀ ਹੋ ਸਕਦੀ ਆ। ਹੂਟਰ ਸਿਸਟਮ ਲਗਾਤਾ ਬਾਈ ਹੁਣਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ। ਬਾਈ ਹੁਣਾਂ ਦੇ ਸ਼ੌਂਕ ਬੜੇ ਨਿਰਾਲੇ ਆ, ਬਹੁਤ ਵੱਡਾ ਫਾਰਮ ਹੀ ਆ ਇੱਕ ਕਿਸਮ ਦਾ। ਤੁਹਾਨੂੰ ਦਿਖਾ ਦਈਏ ਪਹਿਲਾਂ ਥੋੜ੍ਹਾ ਜਿਹਾ ਇੱਧਰੋਂ ਵੀ। ਬਾਈ ਹੁਣਾਂ ਨੇ ਮੁਰਗੇ, ਬੱਕਰੀਆਂ ਤੇ ਗਾਵਾਂ ਬਹੁਤ ਹੀ ਕੁਝ ਰੱਖਿਆ ਹੋਇਆ ਬਾਈ। ਬੱਕਰੀਆਂ ਬਹੁਤ ਬਹੁਤ ਸੋਹਣੀਆਂ। ਇੱਕ ਬਾਈ ਹੁਣਾਂ ਦੇ ਕੋਲ ਬੱਕਰੀ ਆ ਜਿਹਦੇ ਉੱਪਰ ਜਿਹੜਾ ਹੈਗਾ ਆ ਕੁਦਰਤੀ ਅੱਲਾਹੂ ਉਰਦੂ ਦੇ ਵਿੱਚ ਜਿਹੜਾ ਲਿਖਿਆ ਹੁੰਦਾ ਉਹ ਲਿਖਿਆ ਹੋਇਆ ਆ। ਇੱਕ ਆ ਗਈ ਬੱਕਰੀ, ਦੇਖੋ ਬਈ, ਇਹ ਬੜੇ ਆ ਇਹਨਾਂ ਨਾਲ ਪ੍ਰੇਮ ਆਪਸ ਵਿੱਚ ਜੀ ਇਹਨਾਂ ਦਾ। ਜਾਨਵਰ ਜਿੰਨੇ ਵੀ ਨੇ ਨਾ ਪੰਛੀ, ਇਹ ਆਪਸ ਵਿੱਚ ਬਹੁਤ ਜ਼ਿਆਦਾ ਪ੍ਰੇਮ ਕਰਦੇ ਨੇ। ਤੇ ਤੁਹਾਨੂੰ ਉਹ ਵੀ ਆਪਾਂ ਬੱਕਰੀ ਦਿਖਾ ਦਈਏ ਜਿਹਦੇ ਉੱਪਰ ਅੱਲਾ ਹੂ ਲਿਖਿਆ ਹੋਇਆ ਆ। ਮੁਰਗਿਆਂ ਦਾ ਤੇ ਤੁਹਾਨੂੰ ਨਾਲ ਆਪਾਂ ਸ਼ੌਂਕ ਕਰਾਉਂਦੇ ਹੈਗੇ ਆ ਜੀ ਕਬੂਤਰਾਂ ਦਾ ਸਾਰਿਆਂ ਦਾ। ਇਹ ਹੈ ਜੀ, ਇਹ ਦੇਖੋ, ਇਹ ਆ ਨਾ ਵੀਰੇ ਲਿਖਿਆ ਹੋਇਆ ਹੈ ਨਾ ਵਾਈਟ ਕਲਰ ਦਾ।
ਹਾਂਜੀ, ਹਾਂ, ਮੈਂ ਲਿਆਉਣਾ ਫਿਰ ਇੱਥੇ।
ਇਹ ਦੇਖੋ ਜੀ, ਇਹ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਇਸ ਬੱਕਰੀ ਦੀ ਕੀਮਤ ਲੱਗ ਗਈ ਆ 6.5 ਲੱਖ ਰੁਪਏ। ਤੇ ਬਹੁਤ ਸਾਰੇ ਵੀਰ ਜਿਹੜੇ ਦੂਰੋਂ ਦੂਰੋਂ ਦੇਖਣ ਵਾਸਤੇ ਵੀ ਆਉਂਦੇ ਆ, ਕਿਉਂਕਿ ਇੱਕ ਕੁਦਰਤੀ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਬਹੁਤ ਹੀ ਵਧੀਆ ਹੁੰਦੀਆਂ ਨੇ। ਤੇ ਬਾਈ ਨੂੰ ਬਹੁਤ ਮਤਲਬ ਇਹਨਾਂ ਜਾਨਵਰਾਂ ਦੇ ਨਾਲ ਪ੍ਰੇਮ ਆ। ਸਾਰੇ ਜਿਹੜੇ ਹੈਗੇ ਆ ਪ੍ਰੇਮ ਨਾਲ ਸ਼ੌਂਕ ਨਾਲ ਰੱਖੇ ਹੋਏ ਨੇ। ਇਹ ਹੈ ਜੀ, ਦੇਖੋ ਇਹ ਚੀਜ਼ ਲਿਖੀ ਹੋਈ ਹੈ ਜੀ, ਦੂਰੋਂ ਵੀ ਦਿਖਾਈ ਦਿੰਦੀ ਆ ਚੰਗੀ ਤਰ੍ਹਾਂ ਦੇ ਨਾਲ। ਕੋਈ ਨਹੀਂ, ਛੱਡ ਦਿਓ ਵੀਰੇ ਤੁਸੀਂ ਇਹਨੂੰ।
ਕੋਈ ਨਾ, ਕੋਈ ਨਾ,
ਹਾਂਜੀ, ਬਹੁਤ ਜ਼ਿਆਦਾ ਪ੍ਰੇਮ ਆ ਬਾਈ ਦੇ ਨਾਲ, ਉਹਨਾਂ ਦੇ ਮਗਰ ਮਗਰ ਹੀ ਰਹਿੰਦੀਆਂ ਨੇ ਬਾਈ। ਹਾਂ, ਇਹ ਸਾਰੇ ਦੇ ਸਾਰੇ ਖੁੱਡੇ ਆ ਬਾਈ, ਜਿੰਨੇ ਵੀ ਆਪਾਂ ਕਵਰ ਕਰ ਦਿੱਤੇ ਆ, ਫਿਰ ਤੁਹਾਨੂੰ ਦੱਸ ਦਈਏ। ਤੇ ਉੱਪਰ ਵੀ ਖੁੱਡੇ ਨੇ ਕੋਠੀ ਦੇ ਉੱਪਰ, ਇਹ ਕੋਠੀ ਉੱਪਰ ਜਾਲ ਬਣਿਆ ਤੁਹਾਨੂੰ ਦਿਖ ਰਿਹਾ, ਪੰਜ ਖੁੱਡੇ ਉੱਪਰ ਨੇ, ਉਹ ਵੀ ਸਾਰੇ ਦੇ ਸਾਰੇ ਜਿਹੜੇ ਆਪਾਂ ਕਵਰ ਕੀਤੇ ਨੇ। ਇਹ ਦੇਖੋ ਬਾਈ, ਇਹ ਕੱਟੀ ਆ ਇੱਕ ਛੋਟੀ ਜਿਹੀ, ਇਹ ਵੀ ਨਾਲ ਹੀ ਇਹਨਾਂ ਦੇ ਖਾਂਦੇ ਪੀਂਦੇ ਨੇ ਤੇ ਬਹੁਤ ਹੀ ਮਤਲਬ ਆਪਸ ਵਿੱਚ ਇਹਨਾਂ ਦਾ ਪ੍ਰੇਮ ਆ। ਇਹ ਬੱਕਰੀ ਜਿਹੜੀ ਆਈ ਆ ਜੀ, ਇਹ ਛੋਟੀ ਬੱਕਰੀ ਦੀ ਜਿਹੜੀ ਮਾਂ ਆ ਜੀ, ਇਹ ਬੱਕਰੀ ਜੋ ਆਈ ਆ ਇਸ ਬੱਕਰੀ ਦੀ ਮਾਂ ਆ। ਇਹ ਜਿਹੜੀ ਬੱਕਰੀ ਆ ਇਹ 8 ਮਹੀਨੇ ਦੀ ਹਲੇ ਤੱਕ ਹੋਈ ਆ ਬਾਈ ਜੀ, ਤੁਹਾਨੂੰ ਫੇਰ ਦੱਸ ਦਈਏ। ਤੇ ਇਹ ਲਿਖਿਆ ਹੋਇਆ ਜੀ ਇਹਦੇ ਉੱਪਰ ਜਿਹੜਾ ਹੈਗਾ ਆ, ਤੇ ਲੋਕ ਇਹਨੂੰ ਦੇਖਣ ਵਾਸਤੇ ਵੀ ਆਉਂਦੇ ਨੇ, ਵੀਡੀਓ ਵੀ ਇਹਨਾਂ ਦੀਆਂ ਪੈਂਦੀਆਂ ਨੇ ਜੀ। ਬਾਕੀ ਮਿੱਤਰੋ ਤੁਹਾਨੂੰ ਸ਼ੌਂਕ ਜਿਹੜਾ ਹੈਗਾ ਹਰ ਤਰ੍ਹਾਂ ਦਾ ਕਰਾਈਦਾ ਜਿੱਥੇ ਵੀ ਜਾਈਦਾ ਹੈਗਾ। ਇਹ ਇੱਕ ਡੋਗੀ ਬਾਈ ਹੁਣਾਂ ਨੇ ਰੱਖਿਆ ਹੋਇਆ, ਕਿਹੜੀ ਨਸਲ ਦਾ ਬਾਈ ਇਹ?
ਇਹ ਅਲੀਸ਼ੇਸ਼ਨ ਆਈ।
ਅਲੀਸ਼ੇਸ਼ਨ ਹੈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਇਹ ਕੁੱਤੇ ਬਹੁਤ ਘੱਟ, ਬਹੁਤ ਜ਼ਿਆਦਾ ਵਫਾਦਾਰ ਕੁੱਤੇ ਆ ਬਈ, ਬਹੁਤ ਜ਼ਿਆਦਾ ਪਿਆਰ ਤੇ ਵਫਾ ਮਾਲਕ ਪ੍ਰਤੀ।
ਅੱਛਾ, ਇਹ ਵੱਢਦੇ ਨਹੀਂ ਹੈ?
ਹਾਂ, ਅਲੀਸ਼ੇਸ਼ਨ।
ਸਹੀ ਆ, ਸਹੀ ਆ।
ਹਾਂਜੀ ਹਾਂਜੀ ਹਾਂਜੀ
ਅਲੀਸ਼ੇਸ਼ਨ ਆ ਬਾਈ ਹੁਣਾਂ ਦਾ ਸ਼ੌਂਕ ਜਿਹੜਾ ਬਹੁਤ ਹੀ ਵਧੀਆ ਹੈਗਾ ਆ।
ਹਾਂਜੀ ਹਾਂਜੀ। ਭਈਆ ਸਾਡੀ ਕੁੱਕੜਾਂ ਦੇ ਨਾਲ ਇੱਥੇ ਲੈ ਕੇ।
ਇਹ ਦੇਖੋ ਬਾਈ ਜੀ, ਬਾਕੀ ਸ਼ੌਂਕ ਬਹੁਤ ਵਧੀਆ ਬਾਈ ਹੁਣਾਂ ਦਾ। ਇੱਧਰ ਜਿੰਨੇ ਕਬੂਤਰ ਨੇ, ਅੰਦਰ ਹੀ ਛਤਰੀਆਂ ਲਾਈਆਂ ਹੋਈਆਂ ਨੇ, ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਸ਼ੌਂਕ ਕਰਾਉਂਦੇ ਆ ਕੁਝ ਜਿਹੜੇ ਬਾਈ ਦੇ ਬਾਜੀ ਜਿੱਤੇ ਨੇ 2023 ਦੇ ਵਿੱਚ ਕਬੂਤਰ।
ਨਹੀਂ, ਪਹਿਲਾਂ ਇੱਕ
ਸੌਰੀ, ਗਲਤੀ ਲੱਗ ਗਈ ਥੋੜ੍ਹਾ, 2023 ਤੋਂ ਪਹਿਲੇ ਕਾਫੀ ਬਾਜ਼ੀਆਂ ਛੱਡੀਆਂ ਨੇ ਬਾਈ ਹੁਣਾਂ ਨੇ। ਉਹ ਸਾਰੇ ਜਿਹੜੇ ਜਿੱਤੇ ਹੋਏ ਕਬੂਤਰ ਨੇ ਨਾ, ਉਹ ਨੇ ਇਹ ਕਬੂਤਰ। ਇਹਦੇ ਵਿੱਚ ਬੰਦ ਕੀਤੇ ਨੇ, ਤੁਹਾਨੂੰ ਕੱਲਾ ਕੱਲਾ ਕਬੂਤਰ ਦਿਖਾਵਾਂਗੇ। ਤੇ ਕਬੂਤਰ ਬਹੁਤ ਬਹੁਤ ਵਧੀਆ ਨੇ। ਇਹ ਲਓ ਬਾਈ, ਇਹ ਨਰ ਮਦੀਨਾ ਇਕੱਠੀਆਂ ਨੇ ਕਿ ਜਾਂ ਸਾਰੇ ਨਰ ਹੀ ਨੇ?
ਇਹ ਨਰ ਆਈ ਵਿੱਚ ਦੋ ਤਿੰਨ ਮਦੀਨਾ ਹੀ ਹੈ।
ਦੋ ਤਿੰਨ ਮਦੀਨੇ ਨੇ, ਜ਼ਿਆਦਾ ਜਿਹੜੇ ਹੈਗੇ ਆ ਇਹਦੇ ਵਿੱਚ ਨਰ ਹੀ ਨੇ ਬਾਈ।
ਨਾਰੀ ਵਾਲੇ ਛੱਡੇ।
ਇਹ ਜਿੰਨੇ ਤੁਸੀਂ ਦੇਖ ਰਹੇ ਹੋ, ਇਹ ਬਾਜੀ ਜਿੱਤੇ ਹੋਏ ਆ। ਇੱਕ ਚੀਜ਼ ਬਾਈ ਜੀ ਤੁਹਾਨੂੰ ਦੱਸ ਦਈਏ, ਇਹ ਸਿਰਫ ਤੁਹਾਡੇ ਸ਼ੌਂਕ ਲਈ ਆ, ਇਹਦੇ 'ਚ ਸੇਲ ਕੋਈ ਨਹੀਂਗਾ। ਸੇਲ ਵਾਸਤੇ ਕੋਈ ਫੋਨ ਨਾ ਕਰੇ ਮੇਰਾ ਵੀਰ, ਇਹ ਓਨਲੀ ਫੋਰ ਸ਼ੌਂਕ, ਸਿਰਫ ਤੁਹਾਡੇ ਸ਼ੌਂਕ ਦੇ ਲਈ। ਬਾਈ ਦਿਖਾਇਓ ਜਰਾ ਫੜ ਕੇ ਦੋ ਪਰਿੰਦੇ ਜਿਹੜੇ ਇਹਦੇ ਵਿੱਚ ਨੇ ਬਾਈ।
ਆਹ ਛਡਾਈ ਚੜੈਕ ਜੀ ਅਸੀਂ, ਚੜੈਕ ਕੋਠਿਆਂ ਦੇ ਵਿੱਚ ਬਾਜੀ ਹੋਈ ਸੀ।
ਚੜੇਕ ਕੋਠਿਆਂ ਤੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਘਰ ਸੀ?
ਉੱਥੇ ਹੈਗੇ ਆ ਮੈਨੂੰ ਲੱਗਦਾ ਜੀ 100-150 ਘਰ ਹੋਊਗਾ ਬਾਈ।
ਅੱਛਾ
ਹਾਂਜੀ ਹਾਂਜੀ। ਇਹ 7:15 ਵਜੇ ਇਕੱਲਾ ਹੀ ਰਹਿ ਗਿਆ, ਉੱਤੋਂ ਆਇਆ ਇਕੱਲਾ ਹੀ।
ਅੱਛਾ, ਦੇਖੋ ਬਾਈ ਜੀ,
ਇਹ ਦੋ ਢਾਈ ਤਿੰਨ ਹਿੱਸਾ ਹੀ ਛੱਡਿਆ ਬੱਚਾ ਸੀ।
ਰਾਜਨ ਬਲੱਡ ਆ ਕਬੂਤਰ ਦੇ ਵਿੱਚ, ਨੀਲੀ ਨੋਕ ਆ ਕਬੂਤਰ ਦੀ, ਬਹੁਤ ਹੀ ਵਧੀਆ।
ਹਾਂਜੀ ਹਾਂਜੀ
ਦੇਖੋ ਬਾਈ ਨੋਕ ਕਬੂਤਰ, ਨਿੱਕੀ ਜਿਹੀ ਨੋਕ ਆ, ਬਹੁਤ ਹੀ ਚੰਗਾ ਪਰਿੰਦਾ। ਇਹਦੇ ਪਰ ਵੀ ਦਿਖਾਇਓ ਜੀ।
ਹਾਂਜੀ ਹਾਂਜੀ।
ਇਹ ਦੇਖੋ ਪਰ, ਬਹੁਤ ਹੀ ਚੌੜੇ ਚੌੜੇ ਪਰ ਨੇ ਕਬੂਤਰ ਦੇ।
ਇਹ ਮਹਿਰੋਂ ਵੀ ਛੱਡਿਆ ਸੀ ਅਸੀਂ ਜੀ।
ਠੀਕ ਆ ਜੀ,
ਹਾਂਜੀ ਹਾਂਜੀ ਹਾਂਜੀ। ਉੱਥੇ ਟਾਈਮ ਲੱਗ ਗਿਆ, ਕੱਟਿਆ ਗਏ ਉਹ, ਪਰ ਸਭ ਤੋਂ ਜ਼ਿਆਦਾ ਬਾਅਦ ਚ ਬੈਠਾ ਕਬੂਤਰ ਸਾਡਾ।
ਹਾਂ ਹਾਂ, ਸਹੀ ਆ,
ਹਾਂਜੀ ਹਾਂਜੀ। ਜਿਹੜੇ ਜਿੱਤੇ ਕਬੂਤਰ ਹੋਣੇ ਦੇਖਿਆ ਲੋਕਾਂ ਨੇ, ਇਹਨੂੰ ਦੇਖਿਆ।
ਸਹੀ ਹੈ, ਸਹੀ ਹੈ। ਨਸਲੀ ਵਧੀਆ ਕਬੂਤਰ ਆ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਇਹ ਬਾਈ ਨੂੰ ਨਹੀਂ, ਉਹਨਾਂ ਨੇ ਛੱਡਿਆ ਸੀਗਾ।
ਠੀਕ ਆ।
ਹਾਂਜੀ ਹਾਂਜੀ ਹਾਂਜੀ
ਆਪਣਾ ਬਾਈ ਬਬਲੂ ਬਾਈ ਤੇ ਨੋਨਾ ਬਾਈ ਆਸਟ੍ਰੇਲੀਆ, ਬਬਲੂ ਬਾਈ ਕੈਨੇਡਾ, ਬਾਈ ਹੁਣੀ ਬਾਹਰ ਨੇ ਤੇ ਵੀਰ ਹੁਣੀ ਸਾਂਭਦੇ ਨੇ ਇੱਥੇ ਸਾਰੇ ਕਬੂਤਰ, ਮੰਦਰ ਵੀਰ।
ਹਾਂਜੀ ਹਾਂਜੀ।
ਤੇ ਇਹ ਬਾਈ ਭੁੱਟੋ ਦੇ ਸ਼ਾਗਿਰਦ ਨੇ ਬਾਈ ਹੁਣੀ, ਤੇ ਬਾਈ ਦਾ ਵੀ ਪੂਰਾ ਨਾਮ ਆ, ਤੁਹਾਨੂੰ ਪਤਾ ਕਬੂਤਰਬਾਜੀ ਦੇ ਵਿੱਚ ਪੂਰਾ ਨਾਮ ਚੱਲਦਾ, ਭੁੱਟੋ ਉਸਤਾਦ ਲੰਬ ਵਾਲੀ ਜੀ।
ਬਾਈ ਫੋਟੋ ਵਿੱਚ
ਤੇ ਉਹਨਾਂ ਦੇ ਵਿੱਚੋਂ ਬਰੀਡਾਂ ਵੀ ਇੱਥੇ ਤਿਆਰ ਕੀਤੀਆਂ ਗਈਆਂ ਨੇ ਜੀ। ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ ਕੱਲੇ ਕੱਲੇ ਕਬੂਤਰਾਂ ਦਾ। ਇਹ ਲਓ ਜੀ, ਬਾਈ ਹੁਣਾਂ ਨੇ ਇੱਕ ਹੋਰ ਫੜਿਆ ਆ ਪੰਛੀ,
ਇਹ ਬੁਰਜ ਛੱਡਿਆ ਜੀ, ਬੁਰਜ ਹਮੀਰੇ ਜੀ।
ਬੁਰਜ ਹਮੀਰੇ।
ਅੱਖ ਦਿਖਾ ਦੇ ਮਾੜੀ ਜੀ।
ਇੱਕ ਅੱਖ ਕਾਲੀ ਆ ਤੇ ਦੂਜੀ ਅੱਖ ਦੇ ਵਿੱਚ ਟੌਂਕ ਆ ਜੀ, ਬਹੁਤ ਵਧੀਆ। ਤੇ ਇਹ ਦੇਖੋ ਕਬੂਤਰਾਂ ਦੇ ਪਰ।
ਇਹ ਵੀ ਇਕੱਲੇ ਰਹਿ ਗਏ ਜੀ।
ਅੱਛਾ,
ਹੂੰ। ਬਾਜ਼ੀਆਂ ਹੀ ਕਿਤੇ ਸਾਂਝੀ ਘੱਟ ਹੀ ਕੀਤੀ ਵੀਰੇ।
ਠੀਕ ਆ, ਠੀਕ ਆ।
ਹਾਂ ਹਾਂ। ਸ਼ੌਂਕ ਆ ਕਿ ਨਹੀਂ ਆਪਾਂ ਨੂੰ?
ਬਾਈ ਹੁਣੀ ਆ ਜਾਂਦੇ ਗਰਮੀਆਂ ਦੇ ਵਿੱਚ ਕਿ ਨਹੀਂ?
ਹਾਂਜੀ, ਆ ਜਾਂਦੇ ਵੀਰੇ।
ਹਰ ਵਾਰ ਆ ਜਾਂਦੇ ਆ। ਉਹ ਲਾਲ ਚੀਨਾ ਫੜ ਕੇ ਦਿਖਾਓ।
ਹਾਂਜੀ, ਆ ਜਾਂਦੇ।
ਇਹ ਲਓ ਬਾਈ, ਇੱਕ ਲਾਲ ਚੀਨਾ ਆ, ਬਹੁਤ ਚੰਗਾ ਕਬੂਤਰ ਹੈ ਇਹ ਵੀ।
ਇਹ ਮੱਲੀਆਂ ਛੱਡਿਆ ਸੀ ਇੱਥੇ ਚੜੈਕ ਦੇ ਕੋਲ, ਪਰਲੇ ਪਾਸੇ ਮੱਲੀਆਂ ਪਿੰਡ ਆ ਜੀ।
ٹھیک ਆ ਜੀ।
ਹਾਂਜੀ ਹਾਂਜੀ।
ਆਹ ਲਓ ਜੀ, ਦੇਖੋ ਕਬੂਤਰ ਦੀ ਅੱਖ। ਲਾਲ ਚੀਨਾ ਕਬੂਤਰ ਆ, ਜਿਵੇਂ ਪਿਓਰ ਪੁਰਾਣੇ ਧੰਨੇ ਵਾਲੇ ਕਬੂਤਰ ਆ ਉਵੇਂ ਆ। ਸੋਹਣਾ ਕਬੂਤਰ ਆ ਪੰਛੀ, ਬਹੁਤ ਹੀ ਵਧੀਆ।
ਐਤਕੀਂ ਨੂੰ ਅਸੀਂ ਰੋਕ ਲਿਆ ਸੀ ਇਹ।
ਅੱਛਾ ਜੀ।
ਬਾਹਲਾ ਉੱਡਦਾ ਸੀ ਬੱਚਾ ਇਹ।
ਅੱਛਾ, ਘਰੇ ਮਤਲਬ ਬਹੁਤ ਉਡਾਨ ਦਿੱਤੀ ਆ ਇਹਨੇ।
ਹਾਂਜੀ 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 ਹਾਂਜੀ।
ਆਹ ਦੇਖੋ ਬਾਈ, ਇੱਕ ਬਾਈ ਨੇ ਕਬੂਤਰ ਫੜਿਆ, ਅੱਖ 'ਚ ਟੀਰ ਆ।
ਹਾਂਜੀ ਹਾਂਜੀ।
ਅੱਖਾਂ 'ਚ ਟੀਰ ਆ ਦੋਨਾਂ 'ਚ ਹੀ। ਆਹ ਦੇਖੋ, ਛੋਟਾ ਜਿਹਾ ਟੀਰ ਇੱਧਰ ਆ ਤੇ ਇੱਧਰ ਵੀ ਬਣ ਗਿਆ ਟੀਰ। ਵਾਹ ਜੀ ਵਾਹ, ਇਹ ਘਰ ਦੀ ਬਰੀਡ ਆ?
ਹਾਂਜੀ, ਘਰ ਦੇ।
ਦੇਖੋ।
ਵਿੱਚੋਂ ਕਰਦੀ
ਇਹ ਲਓ ਬਾਈ ਜੀ, ਬਹੁਤ ਹੀ ਸੋਹਣਾ ਟਾਂਕਾ ਕਬੂਤਰ ਹੈ, ਟੀਰ ਮਾਰਦਾ, ਬਹੁਤ ਹੀ ਵਧੀਆ। ਠੀਕ ਆ ਵੀਰ ਜੀ।
ਹਾਂਜੀ ਹਾਂਜੀ।
ਇੱਕ ਹੈ ਸੁਆਹ ਸਿਰਾ ਇਹਦੇ ਵਿੱਚ, ਇਹ ਕਿਹੜਿਆਂ ਚੋਂ ਆ?
ਇਹ ਜੀ ਪਤਾ ਤਾਂ ਉਹਨਾਂ ਨੂੰ ਹੀ ਹੈ ਜੀ, ਘਰੇ ਕਬੂਤਰ ਆਪਣੇ ਉਹਨਾਂ ਦੇ ਬੱਚੇ ਹੀ ਆ।
ਠੀਕ ਆ, ਇਹ ਵੀ ਉਡਾਇਆ ਹੋਇਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਇਹ ਕਬੂਤਰ ਵੀ।
ਇਹ ਲਓ ਵੀ ਮਿੱਤਰੋ, ਕਰੋ ਸ਼ੌਂਕ ਇਸ ਕਬੂਤਰ ਦਾ ਵੀ। ਅੱਖ ਦੇਖੋ, ਬਰੀਡਰ ਪਾਟੀਆਂ ਅੱਖਾਂ, ਰਿੰਗ ਬਣਦੇ ਨੇ ਇਹਦੀਆਂ ਅੱਖਾਂ ਦੇ ਵਿੱਚ ਬਾਈ।
ਇਹ ਸਾਰੇ ਆਪਣੇ ਇਹੀ ਬਲੱਡ ਲਾਈਨ ਵਾਲੀ ਹੈ ਜੀ।
ਇਹ ਦੇਖੋ ਬਾਈ, ਕਹਿੰਦੇ ਨਾ ਰਿੰਗ, ਅੱਜ ਆ ਸਾਫ਼ ਦਿਖ ਰਿਹਾ, ਬਲੈਕ ਰਿੰਗ ਵਿੱਚ ਬਣ ਰਿਹਾ ਹੈਗਾ, ਉੱਪਰ ਫੇਰ ਵਾਈਟ ਆ ਗਿਆ। ਇਹਨੂੰ ਕਹਿੰਦੇ ਰਿੰਗ ਬਣਦੇ ਅੱਖ ਦੇ ਵਿੱਚ। ਤੇ ਇਹ ਹੈ ਜੀ ਇਹਦੇ ਪਰ ਕਬੂਤਰ ਦੇ। ਇਹ ਵੱਡੇ ਕਬੂਤਰ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਵਿੱਚ। ਬਹੁਤ ਵਧੀਆ ਵੀਰੇ।
ਹਾਂਜੀ ਹਾਂਜੀ। ਉਹਨਾਂ ਦਾ ਸ਼ੌਂਕ ਬਹੁਤ ਆ ਜੀ, ਉਹਨਾਂ ਦੋਨਾਂ ਨੂੰ ਬਹੁਤ ਜ਼ਿਆਦਾ ਪ੍ਰੇਮ ਆ ਉਹਨਾਂ ਦਾ।
ਬਾਈ ਹੁਣੀ ਬਾਈ ਬਾਹਰ ਆ, ਪਰ ਬਾਜ਼ੀਆਂ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਸ਼ੌਂਕ ਹੈਗਾ ਬਹੁਤ ਜ਼ਿਆਦਾ।
ਸ਼ੌਂਕ ਤਾਂ ਜੀ ਕੋਈ ਮੁੱਲ ਹੀ ਨਹੀਂ।
ਇਹ ਲਓ ਬਾਈ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ ਜਿਹੜੇ ਬਾਈ ਨੇ ਇਹਦੇ ਵਿੱਚ ਕਬੂਤਰ ਆ, ਦਿਖਾਓ। ਇਹ ਲਓ ਜੀ, ਬਾਈ ਹੁਣਾਂ ਨੇ ਇੱਕ ਇਹ ਫੜਿਆ ਜੀ। ਇਹ ਲਓ, ਸ਼ਾਹ ਅੱਖ ਆ। ਕਬੂਤਰੀ ਹੈ ਕਬੂਤਰ?
ਇਹ ਕਬੂਤਰ ਆ।
ਕਬੂਤਰ ਆ। ਇੱਧਰ ਅੱਖ 'ਚ ਇੱਧਰ ਵੀ ਟੌਂਕ ਆ, ਹੈਂ?
ਹਾਂਜੀ ਹਾਂਜੀ।
ਇੱਕ ਖੱਟੀ ਆ ਤੇ ਇੱਕ ਕਾਲੀ ਆ।
ਹਾਂਜੀ ਹਾਂਜੀ। ਇਹ ਜਿਹੜਾ ਤਾਂ ਪਹਿਲਾਂ ਵਿਖਾਏ ਤੁਹਾਨੂੰ ਹਨਾ?
ਹਾਂਜੀ।
ਉਹਦਾ ਹੀ ਆ, ਭਰਾ ਹੀ ਆ ਇਹ।
ਅੱਛਾ, ਉਹਦਾ ਹੀ ਭਰਾ ਆ ਇਹ।
ਹਾਂਜੀ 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 ਹਾਂਜੀ।
ਬਾਹਲਾ ਚੰਗਾ ਇਹ ਵੀ ਬਾਈ। ਪਰ ਵੀ ਦਿਖਾਓ ਵੀਰੇ ਇਹਦੇ।
ਹਾਂਜੀ ਹਾਂਜੀ।
ਇਹ ਦੇਖੋ ਪਰ ਬਾਈ ਕਬੂਤਰਾਂ ਦੇ, ਬਹੁਤ ਵਧੀਆ ਬਾਈ। ਸ਼ੌਂਕ ਵੀਰ ਦਾ ਬਹੁਤ ਵਧੀਆ ਆ। ਗੱਲ ਕਰੀਏ ਫੇਰ ਦੱਸ ਦਈਏ, Patto Heera Singh, ਨਿਹਾਲ ਸਿੰਘ ਦੇ ਲਾਗੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ। ਬਬਲੂ ਵੀਰ ਤੇ ਨੋਨਾ ਵੀਰ ਜਿਨ੍ਹਾਂ ਦਾ ਕੀਤਾ ਹੋਇਆ ਸ਼ੌਂਕ।
ਲਓ ਜੀ।
ਐ ਲਓ ਜੀ, ਚਿੱਟੀਆਂ ਅੱਖਾਂ, ਜਿਨ੍ਹਾਂ ਨੂੰ ਕਹਿੰਦੇ ਨਾ ਹਜ਼ਾਰ ਵਾਲੇ ਆ ਆ। ਵਾਕਿਆ ਯਾਰ ਦਿਲ ਖੁਸ਼ ਪਰਿੰਦਾ, ਬਹੁਤ ਹੀ ਚੰਗਾ, ਬਹੁਤ ਹੀ ਵਧੀਆ। ਪਰ ਵੀ ਬਹੁਤ ਚੰਗੇ ਕਬੂਤਰ ਦੇ, ਐਨ ਚਿਣੇ ਹੋਏ ਪਰ ਆ।
ਹਾਂਜੀ ਹਾਂਜੀ।
ਸਹੀ ਹੈ ਜੀ।
ਉਹਨਾਂ ਦਾ ਸ਼ੌਂਕ ਆ ਜੀ ਬਸ।
ਸਹੀ ਹੈ ਜੀ।
ਸਾਂਭੀ ਜਾਂਦੇ ਨੇ।
ਤੇ ਇਹ ਹੈ ਬਾਈ ਹੁਣਾਂ ਦੀ ਕੋਠੀ, ਚੰਗੇ ਪੈਸੇ ਲਾਇਆ ਕੋਠੀ ਤੇ ਵੀ, ਟੌਰ ਪੂਰੀ ਆ ਤੇ ਸ਼ੌਂਕ ਇੱਕਦਮ ਜ਼ਬਰਦਸਤ। ਪੂਰਾ ਜਾਲਾ ਵੱਡਾ ਬਣਾਇਆ ਹੋਇਆ ਉੱਪਰ। ਤੁਹਾਨੂੰ ਦੱਸ ਦਈਏ, ਇਹਦੇ ਜਾਲੇ ਦੇ ਪਿੱਛੇ 6 ਖੁੱਡੇ ਨੇ, ਪੰਜ, ਸੌਰੀ, ਪੰਜ ਖੁੱਡੇ ਨੇ ਔਰ ਪੂਰੇ ਵਧੀਆ ਹਵਾਦਾਰ ਵੈਂਟੀਲੇਸ਼ਨ ਜਿਹੜੀ ਦਿੱਤੀ ਗਈ ਆ। ਤੇ ਫੁੱਟਬਾਲ ਬਣਾਇਆ, ਫੁੱਟਬਾਲ ਦੇ ਉੱਪਰ ਬੈਠਾ ਬਾਜ। ਸ਼ੌਂਕ ਵੀਰ ਦਾ ਬਹੁਤ ਵਧੀਆ। ਤੇ ਸ਼ੌਂਕ ਕਿੱਦਾਂ ਦਾ ਲੱਗਾ ਜੀ, ਜ਼ਰੂਰ ਦੱਸਣਾ। ਤੇ ਇਹ ਆਪਣੇ ਭਰਾ ਇੱਥੇ ਜਿਹੜਾ ਸ਼ੌਂਕ ਕਰਦੇ ਨੇ ਜੀ, ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਜੀ। ਇਹ ਜਿਹੜਾ ਏਰੀਆ ਬਾਈ ਕਹਿੰਦੇ ਪੱਤੋ ਸ਼ੌਕੀਨਾਂ ਦੀ ਵੱਜਦੀ ਆ, ਸ਼ੌਕੀਨ ਜਿਹੜੇ ਬੰਦੇ ਨੇ ਸ਼ੌਂਕ ਪੂਰੇ ਕਰਦੇ ਨੇ। ਤੇ ਵਧੀਆ ਸ਼ੌਂਕ ਲੱਗਾ ਵੀਰ ਹੁਣਾਂ ਦਾ ਤੇ ਵਧੀਆ ਰਹਿਣ ਸਹਿਣ, ਫਾਰਮ ਹਾਊਸ, ਹਵਾਦਾਰ ਏਰੀਆ ਬਾਈ ਜੀ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ, ਤੇ ਬਾਈ ਦੀ ਬੱਕਰੀ ਕਿੱਦਾਂ ਦੀ ਲੱਗੀ ਉਹ ਵੀ ਦੱਸਣਾ ਜੀ। ਬਾਈ ਨੂੰ ਬਹੁਤ ਪ੍ਰੇਮ ਆ ਜਾਨਵਰਾਂ ਦੇ ਨਾਲ। ਤੇ ਨਵੀਂ ਵੀਡੀਓ ਬਾਈ ਜੀ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਕਰ ਲਓ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।